ਪੰਜਾਬ ਦੀ ਜਨਤਾ ਨੂੰ, ਸਿੱਖਾਂ ਨੂੰ ਜਾਂ ਘੱਟ ਗਿਣਤੀਆਂ ਨੂੰ, ਭਾਵੇਂ ਮੁਸਲਮਾਨ ਹੈ, ਈਸਾਈ ਹੈ, ਸਿੱਖ ਹੈ, ਉਹਨਾਂ ਨੂੰ ਦਬਾਉਣ ਵਾਸਤੇ ਤਾਂ ਕਾਨੂੰਨ ਜਲਦੀ ਬਣ ਜਾਂਦਾ, ਪਰੰਤੂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਨੂੰ ਕੋਈ ਵੀ ਸਰਕਾਰ ਤਿਆਰ ਨਹੀਂ। ਸੋ ਦੂਜਾ ਜਿਹੜਾ ਬਹਿਬਲ ਕਲਾਂ 'ਚ ਹੋਇਆ ਸੀ, ਬੇਅਦਬੀ ਦਾ ਇਨਸਾਫ ਮੰਗਦਿਆਂ ਉੱਥੇ ਸ਼ਾਂਤਮਈ ਧਰਨਾ ਲੱਗਿਆ ਸੀ, ਦੋ ਸਿੰਘ ਸ਼ਹੀਦ ਹੋਏ, ਉਹਨਾਂ ਦਾ ਇਨਸਾਫ ਨਹੀਂ ਦਿੱਤਾ ਸਰਕਾਰਾਂ ਨੇ। ਤੀਜਾ, ਸਾਡੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਕਿਉਂਕਿ ਜਦੋਂ ਉਹਨਾਂ ਨੇ ਇਹ ਕਾਰਜ ਕੀਤਾ ਬੰਦੀ ਸਿੰਘ ਹੋਣ ਵਾਸਤੇ ਮਜਬੂਰ ਹੋਏ, ਕਿਉਂਕਿ ਇਸ ਸਿਸਟਮ ਨੇ ਹੀ ਉਹਨਾਂ ਨੂੰ ਇਸ ਪਾਸੇ ਤੋਰਨ ਲਈ ਮਜਬੂਰ ਕੀਤਾ, ਕਿਉਂਕਿ ਉਸ ਟਾਈਮ ਇਸ ਤਰ੍ਹਾਂ ਦਾ ਸਮਾਂ ਸੀ, ਨੌਜਵਾਨਾਂ ਨੂੰ ਘਰਾਂ 'ਚੋਂ ਚੱਕ ਕੇ ਤਸ਼ੱਦਦ ਕਰਨਾ, ਝੂਠੇ ਪੁਲਿਸ ਮੁਕਾਬਲੇ ਬਣਾ ਦੇਣੇ, ਉਹਨਾਂ ਪਰਿਵਾਰਾਂ ਤੋਂ ਪੈਸਾ ਲੈਣਾ, ਸਰਕਾਰ ਤੋਂ ਉਹਨਾਂ ਪੁਲਿਸ ਅਫਸਰਾਂ ਨੇ ਇਨਾਮ ਲੈਣੇ। ਸੋ ਇਸ ਕਰਕੇ ਉਹ ਦੌਰ ਇਸ ਤਰ੍ਹਾਂ ਦਾ ਚੱਲਿਆ ਸੀ, ਪੰਜਾਬ 'ਚ ਸਿੱਖਾਂ ਦੀ ਨਸਲ ਕੁਸ਼ੀ ਹੋ ਰਹੀ ਸੀ। ਸੋ ਉਹਨੂੰ ਰੋਕਣ ਵਾਸਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੇ, ਉਹਨਾਂ ਦੀ ਸਮੁੱਚੀ ਟੀਮ, ਭਾਈ ਦਿਲਾਵਰ ਸਿੰਘ ਬੱਬਰ ਨੇ ਇੱਕ ਆਪਣੀ ਸ਼ਹੀਦੀ ਦੇ ਕੇ ਉਸ ਜ਼ੁਲਮ ਨੂੰ ਰੋਕਿਆ। ਸੋ ਉਹਨਾਂ ਨੂੰ ਜਿਹੜੀ ਕੋਰਟ ਵੱਲੋਂ ਸਜ਼ਾਵਾਂ ਮਿਲੀਆਂ ਸੀ ਪੂਰੀਆਂ ਕਰ ਚੁੱਕੇ, ਉਸ ਦੇ ਬਾਵਜੂਦ ਵੀ ਸਰਕਾਰਾਂ ਉਹਨਾਂ ਦੀ ਰਿਹਾਈਆਂ ਨਹੀਂ ਕਰ ਰਹੀਆਂ। ਸੋ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਮੋਰਚਾ ਲਾਇਆ ਸੀ। ਕੌਮ ਨੇ ਪੂਰਾ ਸਾਥ ਦਿੱਤਾ, ਪੰਜਾਬ ਦੀ ਜਨਤਾ ਨੇ ਪੂਰਾ ਸਾਥ ਦਿੱਤਾ, ਵਿਦੇਸ਼ਾਂ ਨੇ ਪੂਰਾ ਸਾਥ ਦਿੱਤਾ। ਸੋ ਸਰਕਾਰਾਂ ਇਸ ਤੇ ਇਨਸਾਫ ਦੇਣ ਲਈ ਤਿਆਰ ਨਹੀਂ। ਹੁਣ ਅਸੀਂ ਇੱਕ ਕੌਮੀ ਇਨਸਾਫ ਮੋਰਚੇ ਵੱਲੋਂ ਜਿਸ ਅਖੌਤੀ ਆਜ਼ਾਦੀ ਨੂੰ 15 ਅਗਸਤ ਨੂੰ ਇਹ ਜਸ਼ਨ ਮਨਾ ਰਹੀਆਂ ਸਰਕਾਰਾਂ, ਕਿਉਂਕਿ ਉਹ ਆਜ਼ਾਦੀ ਜਦੋਂ ਇਹ ਪ੍ਰਾਪਤ ਹੋਈ ਹੈ, ਉਸ 'ਚ ਸਿੱਖਾਂ ਦਾ ਬਹੁਤ ਵੱਡੀ ਗਿਣਤੀ 'ਚ ਨੁਕਸਾਨ ਹੋਇਆ। ਭਾਵੇਂ ਪੰਜਾਬ ਦੇ ਸਿੱਖਾਂ ਦੇ ਦੋ ਟੁਕੜੇ ਬਣ ਗਏ, ਇੱਕ ਲਹਿੰਦਾ ਪੰਜਾਬ ਬਣ ਗਿਆ, ਇੱਕ ਚੜ੍ਹਦਾ ਪੰਜਾਬ ਹੋ ਗਿਆ। ਉਸ ਦਾ ਜਿਹੜਾ ਤਸ਼ੱਦਦ ਹੈ ਉਹ ਸਿੱਖਾਂ ਨੂੰ ਸਹਿਣਾ ਪਿਆ, ਸਿੱਖਾਂ ਦਾ ਉਜਾੜਾ ਹੋਇਆ। ਸਿੱਖਾਂ ਨੇ ਹੀ 92% ਕੁਰਬਾਨੀਆਂ ਕਰਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਪਰੰਤੂ ਉਸ ਆਜ਼ਾਦੀ ਦਾ ਜਿਹੜਾ ਹੱਕ ਬਣਦਾ ਸੀ ਸਿੱਖਾਂ ਦਾ, ਅੱਜ ਤੱਕ 1% ਵੀ ਸਰਕਾਰਾਂ ਨੇ ਨਹੀਂ ਦਿੱਤਾ। ਸੋ ਅਸੀਂ ਇਸ ਮੁੱਦਿਆਂ ਨੂੰ ਲੈ ਕੇ ਇਹਨਾਂ ਦੇ ਇਨਸਾਫ ਨਹੀਂ ਦੇ ਰਹੀਆਂ ਸਰਕਾਰਾਂ। 15 ਅਗਸਤ ਦਾ ਇੱਕ ਪ੍ਰੋਗਰਾਮ ਉਲੀਕਿਆ ਗਿਆ ਕੌਮੀ ਇਨਸਾਫ ਮੋਰਚੇ ਵੱਲੋਂ। ਅਸੀਂ ਉਸ ਦਿਨ ਚੰਡੀਗੜ੍ਹ ਦੇ 17 ਸੈਕਟਰ ਵਿੱਚ ਨੀਲਮ ਥੀਏਟਰ ਹੈ, ਉੱਥੇ ਇਕੱਠ ਕਰਨਾ, ਉੱਥੇ ਕਾਲੇ ਝੰਡੇ ਲੈ ਕੇ ਇਸ ਦਿਨ ਨੂੰ ਰੋਸ ਕਾਲੇ ਦਿਨ ਵਜੋਂ ਮਨਾਉਣਾ। ਸੋ ਸੰਗਤਾਂ ਨੂੰ ਅਪੀਲ ਹੈ ਕਿ ਉਸ ਦਿਨ, ਕਿਉਂਕਿ ਸਰਕਾਰਾਂ ਨੇ ਉਸ 'ਚ ਅਟਕਲਾਂ ਵੀ ਬਹੁਤ ਖੜ੍ਹੀਆਂ ਕਰਨੀਆਂ, ਸਰਕਾਰਾਂ ਨੇ ਬਹੁਤ ਤਰ੍ਹਾਂ ਦੇ ਹੱਥਕੰਡੇ ਵਰਤ ਰਹੇ ਹੈ। ਸੋ ਆਪਣੇ ਆਪਣੇ ਸਾਧਨਾਂ ਰਾਹੀਂ ਇੱਕ ਉਸ ਗੁਰੀਲਾ ਜਿਹੜੀ ਲੜਾਈ ਹੈ, ਜਿਹੜੀ ਸਿੱਖਾਂ ਵਾਸਤੇ ਬਹੁਤ ਮਹੱਤਵ ਰੱਖਦੀ ਹੈ, ਉਸ ਨੂੰ ਦੇਖਦੇ ਹੋਏ ਆਪਣੇ ਆਪਣੇ ਤਰੀਕੇ ਰਾਹੀਂ ਉੱਥੇ 11 ਵਜੇ ਤੋਂ ਪਹਿਲਾਂ ਪਹਿਲਾਂ ਸੰਗਤਾਂ ਪਹੁੰਚਣ। ਸੋ ਉਸ ਦਿਨ ਅਸੀਂ ਸੈਕਟਰ 17 ਚੰਡੀਗੜ੍ਹ, ਨੀਲਮ ਥੀਏਟਰ ਜਗ੍ਹਾ ਉਹ, ਸੋ ਉੱਥੇ ਪਹੁੰਚਣ ਤਾਂ ਕਿ ਅਸੀਂ ਆਪਣਾ ਰੋਸ ਮੁਜ਼ਾਹਰਾ ਉੱਥੇ ਕਰਨਾ।
ਸੈਕਟਰ 17 ਦੇ ਵਿੱਚ। ਅਗਲੀ ਵੀ ਰਣਨੀਤੀ ਉੱਥੇ ਤਿਆਰ ਕੀਤੀ ਜਾਊਗੀ, ਜਿੱਥੇ ਸੰਗਤ ਇਕੱਠੀ ਹੋਊਗੀ, ਕੀ ਰਣਨੀਤੀ ਹੋਰ ਵੀ ਤਿਆਰ ਹੋ ਸਕਦੀ?
ਦੇਖੋ, ਜਦੋਂ ਇਕੱਠ ਹੋ ਗਿਆ ਉਸ ਤੋਂ ਬਾਅਦ ਅਸੀਂ ਗਵਰਨਰ ਹਾਊਸ, ਕਿਉਂਕਿ ਗਵਰਨਰ ਨਾਲ ਸਮੇਂ-ਸਮੇਂ ਤੇ ਸਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ।